ਪ੍ਰਧਾਨ ਮੰਤਰੀ ਨਰਿੰਦਰ modi ਦੇ ਵੱਲੋਂ ਵੀ ਵਿਸ਼ਾਖਾਪਟਨਮ ਦੇ ਵਿੱਚ ਜਾ ਕੇ ਇੱਥੇ ਯੋਗਾ ਕੀਤਾ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਯੋਗ ਵਿਚਾਲੇ ਲੋਕਾਂ ਵਿੱਚ ਇਸ ਦਾ ਕਿੰਨਾ ਕੁ ਉਤਸ਼ਾਹ ਵੇਖਿਆ ਗਿਆ ਹੈ?
ਪ੍ਰਧਾਨ ਮੰਤਰੀ ਤੋਂ ਲੈ ਕੇ ਕੈਬਨਿਟ ਮੰਤਰੀ, ਸੂਬਿਆਂ ਦੇ ਮੁੱਖ ਮੰਤਰੀ, ਸੂਬਿਆਂ ਦੇ ਕੈਬਨਿਟ ਮੰਤਰੀ, ਉਹਨਾਂ ਵੱਲੋਂ ਤਾਂ ਸ਼ਮੂਲੀਅਤ ਕੀਤੀ ਗਈ ਹੈ, ਪਰ ਆਮ ਆਵਾਮ ਵੱਲੋਂ ਬਹੁਤ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਗਈ ਹੈ। ਜਿਹੜੀ ਜਨ ਸਮੂਹ ਦੀ ਗੱਲ ਕਰੀਏ, ਚਰਚਾ ਕਰੀਏ, ਤਾਂ ਯੋਗਾ ਦਿਵਸ ਜਿਹੜਾ ਸਭ ਤੋਂ ਵੱਡਾ ਹੁੰਗਾਰਾ ਉਸ ਨੂੰ ਜਿਹੜਾ ਹੈਗਾ ਆਮ ਲੋਕਾਂ ਵੱਲੋਂ ਮਿਲਿਆ, ਇੱਕ ਲਹਿਰ ਬਣਦੀ ਨਜ਼ਰ ਆ ਰਹੀ ਹੈ।
ਜਿਹੜੀ VOTING ਕੁਝ ਖਾਸ ਨਹੀਂ ਰਹੀ, ਪਰ ਹੁਣ ਇਸ ਦੇ ਜਿਹੜੇ ਨਤੀਜਿਆਂ ਦਾ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਸੋ ਤੇਈ ਨੂੰ ਨਤੀਜੇ ਐਲਾਨੇ ਜਾਣਗੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕੌਣ ਬਾਜੀ ਮਾਰੇਗਾ?
ਕਿਉਂਕਿ ਜੇ ਆਪਾਂ ਕਿਆਸ ਲਈ ਕਰਾਂਗੇ ਤਾਂ ਲੋਕਾਂ ਦਾ ਜਿਹੜਾ ਫਤਵਾ, ਆਪਾਂ ਉਹਦੇ ਤੇ ਟੀਕਾ ਟਿੱਪਣੀ ਕਰ ਰਹੇ ਹੋਵਾਂਗੇ। ਆਪਾਂ ਇੰਤਜ਼ਾਰ ਕਰਦੇ ਹਾਂ ਇਸ ਗੱਲ ਦਾ ਕਿ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਕਿਹੜੀ ਧਿਰ ਦੇ ਉੱਤੇ ਆਪਣਾ ਫਤਵਾ ਦਿੱਤਾ ਹੈ।
ਜਿਹੜੀ ਕਤਲ ਦੀ ਹਮਾਇਤ ਕਮਲ ਭਾਬੀ ਦੀ ਕਰ ਰਹੇ ਸਨ, ਉਹਨਾਂ ਦੇ ਇੱਕ ਸੌ ਛੇ ਜਿਹੜੇ ਖਾਤੇ ਨੇ ਬੰਦ ਕੀਤੇ ਗਏ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਾਰਵਾਈ ਕਿੰਨੀ ਕੁ ਢੁਕਵੀਂ ਹੈ? ਸੋ ਹਮਾਇਤੀਆਂ ਨੂੰ ਕੀ ਸਲਾਹ ਦੇਣਾ ਚਾਹੋਗੇ ਜਾਂ ਫਿਰ ਇਸ ਦੇ ਬਾਰੇ ਜਿਹੜਾ ਹੈ ਸਰਕਾਰ ਨੂੰ ਵੀ ਕੀ ਕਰਨਾ ਚਾਹੀਦਾ?
ਤਕਰੀਬਨ ਢਾਈ ਤਿੰਨ ਵਜੇ ਦਾ ਸਮਾਂ ਸੀ ਜਦੋਂ ਉਹ ਕਾਰਾਂ ਜਿਹੜੀਆਂ ਗਈਆਂ ਲਿਆਂਦੀਆਂ ਗਈਆਂ। ਕਿਸ ਕਦਰ ਜਿਹੜਾ ਹੈਗਾ ਕਮਲ ਕੌਰ ਭਾਬੀ ਨੂੰ ਇਸ ਗੱਲ ਦਾ ਸੁਨੇਹਾ ਦਿੱਤਾ ਗਿਆ ਕਿ ਤੁਹਾਨੂੰ ਪ੍ਰੋਗਰਾਮ ਦੇ ਲਈ ਲੈ ਕੇ ਜਾਣਾ ਹੈ, ਜਿੱਦਾਂ ਗਲ ਘੁੱਟ ਕੇ ਉਹਦੀ ਹੱਤਿਆ ਕੀਤੀ ਗਈ।
ਇਸ ਦੇ ਤਹਿਤ ਹੀ ਅੱਜ ਜਿਹੜਾ ਜੈਤੋ ਦੇ ਵਿੱਚ ਨਸ਼ਾ ਤਸਕਰ ਦੀ ਦੋ ਮੰਜ਼ਿਲਾ ਇਮਾਰਤ ਨੂੰ ਢਹਿ ਢੇਰੀ ਕੀਤਾ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹ ਨਸ਼ਾ ਮੁਹਿੰਮ ਜਿਹੜੀ ਹੈ ਸਰਕਾਰ ਦੇ ਵੱਲੋਂ ਚਲਾਈ ਗਈ ਹੈ, ਕਿੱਥੋਂ ਤੱਕ ਇਹ ਸਾਰਥਕ ਹੈ?
ਇਹ ਤਾਂ ਹੋ ਸਕਦਾ ਹੈ ਕਿ ਮਾਪੇ ਜਾਂ ਰਿਸ਼ਤੇਦਾਰ ਕੋਈ ਨਸ਼ੇ ਦੀ ਓਵਰਡੋਜ਼ ਨਾਲ ਜਿਹਦੀ ਮੌਤ ਹੋ ਗਈ ਹੋਵੇ, ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕਰਨ। ਪੁਲਿਸ ਦਾ ਵੀ ਕੋਈ ਸਹਾਇਤਾ ਕਰ ਸਕਦਾ ਕਿ ਚਲੋ ਸਾਡੇ ਇਲਾਕੇ ਦੀ ਖਬਰ ਇੱਦਾਂ ਦੀ ਨਹੀਂ ਜਾਣੀ ਚਾਹੀਦੀ ਕਿ ਇੱਥੇ ਨਸ਼ੇ ਨਾਲ ਕਿਸੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ।
ਜਿਹੜੇ ਹੋਰ ਕਰਮਚਾਰੀ ਨੇ, ਹੋਰ ਨੁਮਾਇੰਦੇ ਨੇ ਸ਼ਾਮਿਲ ਕੀਤੇ ਗਏ ਨੇ, ਸੋ ਅਧਿਕਾਰੀ ਵੀ ਸ਼ਾਮਿਲ ਕੀਤੇ ਗਏ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਾਧਾ ਤਾਂ ਇਹਨਾਂ ਦੀ ਕਮੇਟੀ ਵਿੱਚ ਹੋ ਰਿਹਾ, ਪਰ ਜਿਹੜੀ ਮੌਤਾਂ ਨੇ ਉਹ ਨਹੀਂ ਘਟ ਰਹੀਆਂ?
ਇਹ ਚਾਹੇ ਰਾਜਸੀ ਹੈ ਤੇ ਚਾਹੇ ਪ੍ਰਸ਼ਾਸਨ ਹੈ ਤੇ ਚਾਹੇ ਪੁਲਿਸ ਹੈ ਤੇ ਇੱਦਾਂ ਹੀ ਨਸ਼ਾ ਤਸਕਰ ਹੈ, ਜਦ ਤੱਕ ਕਹਿੰਦੇ ਕਾਲੀਆਂ ਭੇਡਾਂ ਦਾ ਨਿਖੇੜਾ ਨਹੀਂ ਹੋਏਗਾ ਤਦ ਤੱਕ ਲੜਾਈ ਲੜਨੀ ਇੰਨੀ ਸੌਖੀ ਨਹੀਂ ਹੈ।
ਸੋ ਅਸੀਂ ਗੱਲ ਕਰਾਂਗੇ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ, ਇਸ ਦੇ ਵਿੱਚ ਕਿਹੜੇ ਇਹ ਫੈਸਲੇ ਨੇ ਜਿਹੜੇ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਲਏ ਗਏ?
ਦੇਖੋ, ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠਾਂ ਹੋਈ ਹੈ, ਉਹਦੇ 'ਚ ਖਾਸ ਤੌਰ ਤੇ ਇੰਡਸਟਰੀ ਨਾਲ ਰਿਲੇਟਡ, ਕਾਰੋਬਾਰੀਆਂ ਨਾਲ ਰਿਲੇਟਡ ਫੈਸਲੇ ਲਏ ਗਏ ਹੈ। ਫਾਰ ਐਗਜ਼ਾਮਪਲ, ਜਿਹੜਾ ਹੈਗਾ ਫਾਇਰ ਸਰਟੀਫਿਕੇਟ ਦੀ ਗੱਲ ਹੁੰਦੀ ਹੈ।
ਭ੍ਰਿਸ਼ਟਾਚਾਰ ਕਰਨ ਵਾਲਿਆਂ ਤੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਭ੍ਰਿਸ਼ਟਾਚਾਰ ਕਰਦੇ ਨੇ ਉਹਨਾਂ ਤੇ ਹੁਣ ਜਿਹੜੀ ਹੈ ਐਫ ਆਈ ਆਰ ਜਾਂ ਫਿਰ ਕੋਈ ਐਦਾਂ ਦੀ ਕੋਈ ਕਾਰਵਾਈ ਨਹੀਂ ਹੈ, ਉਹਨਾਂ ਨੂੰ ਜੇਲ੍ਹ 'ਚ ਜਾਂ ਭੇਜਿਆ ਜਾਵੇ। ਉਹ ਕਹਿੰਦੇ ਨੇ ਕਿ ਸਿੱਧਾ ਹੁਣ ਇਹਨਾਂ ਤੇ ਐਕਸ਼ਨ ਕੀਤਾ ਜਾਏਗਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਲੰਬਾ ਇੱਕ ਪ੍ਰੋਸੈਸ ਹੈ। ਕਹਿੰਦੇ ਜਿਹੜਾ ਭ੍ਰਿਸ਼ਟਾਚਾਰ 'ਚ ਪਾਇਆ ਗਿਆ, ਸਿੱਧਾ ਹੀ ਉਹਨੂੰ ਨੌਕਰੀ ਤੋਂ ਛੁੱਟੀ ਕਰਾਓ, ਉਹਦੀ ਕੋਈ ਗੁੰਜਾਇਸ਼ ਨਹੀਂ ਹੈ। ਕਹਿੰਦੇ ਜਦ ਤੱਕ ਸਖਤੀ ਨਹੀਂ ਕਰਾਂਗੇ ਤਦ ਤੱਕ ਭ੍ਰਿਸ਼ਟਾਚਾਰ ਖਤਮ ਨਹੀਂ ਹੋ ਸਕਦਾ।
ਪ੍ਰਧਾਨ ਮੰਤਰੀ modi ਨੂੰ ਵੀ ਇੱਕ ਪੱਤਰ ਲਿਖਿਆ ਜਿਸ ਦੇ ਵਿੱਚ ਉਹਨਾਂ ਨੇ ਸਿੱਖਾਂ ਦੇ ਜਿਹੜੇ ਉੱਥੇ ਵਸਦੇ ਨੇ ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ ਤੇ ਗੱਲਬਾਤ ਕੀਤੀ ਹੈ। ਤੁਹਾਨੂੰ ਤੁਸੀਂ ਦੱਸਣਾ ਚਾਹੋਗੇ ਕਿ ਇਸ ਮਾਮਲੇ ਤੇ ਜਿਹੜੇ ਰੰਧਾਵਾ ਵੱਲੋਂ ਪੀਐਮ modi ਨੂੰ ਕੀ ਕਿਹਾ ਗਿਆ?
ਜਿਹੜਾ ਇਜ਼ਰਾਈਲ ਦਾ ਜਿਹੜਾ ਯੁੱਧ ਲੱਗਿਆ ਹੋਇਆ, ਇਹ ਯੁੱਧ ਦੇ ਵਿੱਚ ਇਹ ਕਹਿੰਦੇ ਕਿ ਬਹੁਤ ਸਾਰੇ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ, ਹਿੰਦੂ ਭਾਈਚਾਰੇ ਨਾਲ ਸੰਬੰਧਿਤ ਲੋਕ ਫਸੇ ਹੋਏ ਹੈ, ਉਹਨਾਂ ਦੀ ਜਾਨ ਦੀ ਰਾਖੀ ਕਰਨ ਦੇ ਲਈ ਪ੍ਰਧਾਨ ਮੰਤਰੀ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਅਹਿਮ ਤੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਅਹਿਮ ਤੇ ਸਿਆਸੀ ਤੇ ਭਖਦੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਬੀਬਾ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਾਹੌਰ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ, ਸੋ ਅੱਜ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਹੇ ਹਾਂ ਕਿ ਅੱਜ ਜਿਹੜਾ ਹੈ ਵਿਸ਼ਵ ਭਰ ਦਾ ਜਿਹੜਾ ਇੱਕੀ ਜੂਨ ਬਹੁਤ ਹੀ ਜਿਹੜਾ ਅਹਿਮ ਹੈ, ਬਹੁਤ ਹੀ ਇਤਿਹਾਸਕ ਤੇ ਬਹੁਤ ਹੀ ਵੱਡਾ ਦਿਨ ਹੈ ਕਿ ਅੱਜ ਕੌਮਾਂਤਰੀ ਪੱਧਰ ਤੇ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ modi ਦੇ ਵੱਲੋਂ ਵੀ ਵਿਸ਼ਾਖਾਪਟਨਮ ਦੇ ਵਿੱਚ ਜਾ ਕੇ ਇੱਥੇ ਯੋਗਾ ਕੀਤਾ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਯੋਗ ਵਿਚਾਲੇ ਲੋਕਾਂ ਵਿੱਚ ਇਸ ਦਾ ਕਿੰਨਾ ਕੁ ਉਤਸ਼ਾਹ ਵੇਖਿਆ ਗਿਆ?
ਬਿਲਕੁਲ, ਅੱਜ ਬਹੁਤ ਹੀ ਅਹਿਮ ਦਿਨ ਹੈ ਜਦੋਂ ਆਪਾਂ ਯੋਗ ਦੀ ਗੱਲ ਕਰ ਰਹੇ ਹਾਂ। ਜਿਸ ਤਰੀਕੇ ਨਾਲ ਕੌਮਾਂਤਰੀ ਪੱਧਰ ਤੇ ਔਰ ਕੌਮੀ ਪੱਧਰ ਤੇ ਦਿਹਾੜਾ ਮਨਾਇਆ ਗਿਆ, ਪ੍ਰਧਾਨ ਮੰਤਰੀ ਤੋਂ ਲੈ ਕੇ ਕੈਬਨਿਟ ਮੰਤਰੀ, ਸੂਬਿਆਂ ਦੇ ਮੁੱਖ ਮੰਤਰੀ, ਸੂਬਿਆਂ ਦੇ ਕੈਬਨਿਟ ਮੰਤਰੀ ਉਹਨਾਂ ਵੱਲੋਂ ਤਾਂ ਸ਼ਮੂਲੀਅਤ ਕੀਤੀ ਗਈ ਹੈ, ਪਰ ਆਮ ਆਵਾਮ ਵੱਲੋਂ ਬਹੁਤ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਗਈ ਹੈ।
ਜੀ ਜੀ
ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਮੁਲਕ ਦੇ ਅੰਦਰ ਜੇ ਆਪਾਂ ਕੋਈ ਸਿਹਤ ਸੇਵਾਵਾਂ ਨੂੰ ਲੈ ਕੇ ਗੱਲ ਕਰੀਏ, ਜਿਹੜੀ ਜਨ ਸਮੂਹ ਦੀ ਗੱਲ ਕਰੀਏ, ਚਰਚਾ ਕਰੀਏ, ਤਾਂ ਯੋਗਾ ਦਿਵਸ ਜਿਹੜਾ ਸਭ ਤੋਂ ਵੱਡਾ ਹੁੰਗਾਰਾ ਉਸ ਨੂੰ ਜਿਹੜਾ ਹੈਗਾ ਆਮ ਲੋਕਾਂ ਵੱਲੋਂ ਮਿਲਿਆ, ਇੱਕ ਲਹਿਰ ਬਣਦੀ ਨਜ਼ਰ ਆ ਰਹੀ ਹੈ। ਸ਼ਾਇਦ ਹੀ ਕੋਈ ਹੋਰ ਕਸਰਤ ਨਾਲ ਜੁੜਿਆ, ਐਕਸਰਸਾਈਜ਼ ਨਾਲ ਜੁੜਿਆ, ਸਪੋਰਟਸ ਨਾਲ ਜੁੜਿਆ ਇੰਨਾ ਵੱਡਾ ਹੁਲਾਰਾ ਹੋਵੇ। ਇਹ ਠੀਕ ਹੈ ਕਿ ਕਈ ਕੌਮਾਂਤਰੀ ਮੈਚ ਹੁੰਦੇ ਆ, ਆਪਾਂ ਕ੍ਰਿਕਟ ਦੀ ਗੱਲ ਕਰ ਲਈਏ, ਦੂਜੇ ਮੈਚ ਦੀ ਗੱਲ ਕਰ ਲਈਏ, ਤਾਂ ਮੈਚ ਦੇਖਣ ਲਈ ਤਾਂ ਦੁਨੀਆ ਪਹੁੰਚਦੀ ਹੈ, ਬਹੁਤ ਇਕੱਠ ਵੀ ਹੁੰਦੇ ਹੈ, ਜਿਹੜਾ ਹੈਗਾ ਜਿਹੜਾ ਖੇਡ ਮੈਦਾਨ ਹੈ ਉਹ ਖਚਾ ਖਚ ਭਰੇ ਹੁੰਦੇ ਹੈ। ਪਰ ਯੋਗਾ ਦਿਵਸ ਦੀ ਜਦੋਂ ਆਪਾਂ ਗੱਲ ਕਰਦੇ, ਜਿਸ ਕਦਰ ਲੱਖਾਂ ਕਰੋੜਾਂ ਲੋਕਾਂ ਦੀ ਸ਼ਮੂਲੀਅਤ ਹੋਈ ਹੈ, ਆਪਣੇ ਆਪ 'ਚ ਕਮਾਲ ਹੈ। ਔਰ ਮੇਰਾ ਖਿਆਲ ਹੈ ਕਿ ਇੱਕ ਲਹਿਰ ਦਾ ਰੂਪ ਧਾਰਨ ਕਰ ਗਈ ਹੈ ਗੱਲ।
ਹੁਣ ਇਸ ਨੂੰ ਘਟਾਇਆ ਨਹੀਂ ਜਾ ਸਕਦਾ ਔਰ ਆਉਣ ਵਾਲੇ ਦਿਨਾਂ 'ਚ ਇਹ ਗੱਲ ਜਿਹੜੀ ਹੈਗੀ ਹੋਰ ਵੀ ਮਜ਼ਬੂਤ ਹੋਈ ਜਾਣੀ। ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ ਯੋਗਾ।
ਜੀ।
ਹਿੰਦੁਸਤਾਨੀਆਂ ਨੇ, ਚਾਹੇ ਮੁਲਕ 'ਚ ਬੈਠੇ ਆ, ਬਾਹਰ ਬੈਠੇ ਆ, ਈਵਨ ਵਿਦੇਸ਼ੀਆਂ ਨੇ ਵੀ ਇਸ ਗੱਲ ਨੂੰ ਐਕਸੈਪਟ ਕੀਤਾ ਹੈ ਕਿ ਯੋਗਾ ਜਿਹੜਾ ਹੈਗਾ ਸਿਹਤ ਦੇ ਲਈ ਬਹੁਤ ਇੱਕ ਤਰ੍ਹਾਂ ਦੀ ਸੰਜੀਵਨੀ ਬੂਟੀ ਹੈ।
ਜੀ। ਜੀ।
ਔਰ ਜਿਹੜਾ ਹੁੰਗਾਰਾ ਮਿਲਿਆ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਲੋਕਾਂ ਨੇ, ਇੱਕ ਤਾਂ ਹੁੰਦਾ ਨਾ ਇੱਕ ਪ੍ਰਚਾਰ ਦੀ ਗੱਲ, ਮੁਹਿੰਮ ਚਲਾਉਣੀ ਸਰਕਾਰੀ ਪੱਧਰ ਤੇ, ਆਪਾਂ ਜਾਣਦੇ ਹਾਂ ਕਈ ਸਾਰੀਆਂ ਮੁਹਿੰਮਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਸਰਕਾਰੀ ਪੱਧਰ ਤੇ ਚੱਲਦੀਆਂ, ਤਸਵੀਰ ਤਸਵੀਰਾਂ ਖਿਚਵਾਉਂਦੇ ਆ ਮੀਡੀਆ 'ਚ, ਪ੍ਰਿੰਟ ਮੀਡੀਆ 'ਚ, ਇਲੈਕਟ੍ਰੋਨਿਕ ਮੀਡੀਆ 'ਚ ਉਹਨਾਂ ਦੀਆਂ ਤਸਵੀਰਾਂ ਲੱਗਦੀਆਂ, ਪਰ ਵਾਸਤਵ 'ਚ ਇੰਨੀ ਹਮਾਇਤ ਨਹੀਂ ਹੁੰਦੀ। ਪਰ ਯੋਗਾ ਦੇ ਮਾਮਲੇ 'ਚ ਕਿਹਾ ਜਾ ਸਕਦਾ ਇੱਕ ਲਹਿਰ ਬਣਦੀ ਨਜ਼ਰ ਆ ਰਹੀ ਹੈ। ਜਦੋਂ ਅੱਜ ਦੇਖ ਰਹੇ ਹਾਂ ਕਿਸ ਤਰ੍ਹਾਂ ਸਾਰਾ ਮੁਲਕ ਜਿਹੜਾ ਹੈਗਾ ਉਹ ਮੁੜ ਕੇ ਪਿਆ ਇਸ ਪਾਸੇ ਵੱਲ ਨੂੰ। ਈਵਨ ਕਿ ਜਿਹੜੇ ਪਾਰਕਾਂ ਦੇ ਵਿੱਚ ਮੈਂ ਦੇਖ ਰਿਹਾ ਸੀ, ਸਧਾਰਨ ਤੌਰ ਤੇ ਜਿਹੜਾ ਰਸ਼ ਹੁੰਦਾ ਸੀ, ਲੋਕ ਸੈਰ ਕਰਨ ਜਾਂਦੇ ਸੀ, ਉਹ ਸੈਰ ਵੀ ਅੱਜ ਬਹੁਤ ਘਟੀ ਸੀ, ਕਿਉਂਕਿ ਲੋਕਾਂ ਨੇ ਯੋਗਾ ਵੱਲ ਜਿਹੜਾ ਆਪਣਾ ਧਿਆਨ ਰੱਖਿਆ ਸੀ ਸਾਰਾ।
ਜੀ।
ਈਵਨ ਕਈ ਘਰਾਂ 'ਚ ਬੈਠ ਕੇ, ਪਾਰਕਾਂ 'ਚ ਬੈਠ ਕੇ, ਜਿੱਥੇ ਯੋਗਾ ਦੇ ਕੈਂਪ ਲੱਗੇ ਆ, ਇੱਕ ਬਹੁਤ ਹੀ ਮਜ਼ਬੂਤ ਲਹਿਰ ਜਿਹੜੀ ਹੈਗੀ ਹੈ। ਅੱਜ ਇਹ ਸਭ ਤੋਂ ਵੱਡਾ ਸੁਨੇਹਾ ਇਹ ਦਿੰਦਾ ਇਹੀ ਹੈ ਕਿ ਕੌਮਾਂਤਰੀ ਪੱਧਰ ਤੇ ਵੀ ਸ਼ਾਇਦ ਇੰਨੀ ਕੁ ਹੋਰ ਲਹਿਰ ਮਜ਼ਬੂਤ ਨਾ ਹੋਵੇ ਜਿੰਨੀ ਯੋਗਾ ਦੀ ਲਹਿਰ ਜਿਹੜੀ ਹੈਗੀ ਹੈ ਮਜ਼ਬੂਤੀ ਨਾਲ ਉੱਭਰੀ ਹੈ। ਜੀ।
ਜੀ। ਸੋ ਹੁਣ ਅਸੀਂ ਅਗਲੀ ਖਬਰ ਲਵਾਂਗੇ, ਜੋ ਕਿ ਹੈ ਲੁਧਿਆਣਾ ਜਿਮਨੀ ਚੋਣਾਂ ਦੇ ਬਾਰੇ ਵਿੱਚ। ਅਸੀਂ ਸਭ ਜਾਣਦੇ ਹਾਂ ਕਿ ਉੱਨੀ ਜਿਹੜੀ ਹੈ ਲੰਘ ਗਈ ਹੈ, ਉੱਨੀ ਜੂਨ ਨੂੰ ਜਿਹੜੀ ਹੈ VOTING ਹੋਈ ਹੈ। ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਵੋਟਰਾਂ ਨੇ, ਪਰ ਜਿਹੜੀ VOTING ਕੁਝ ਖਾਸ ਨਹੀਂ ਰਹੀ। ਪਰ ਹੁਣ ਇਸ ਦੇ ਜਿਹੜੇ ਨਤੀਜਿਆਂ ਦਾ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਸੋ ਤੇਈ ਨੂੰ ਨਤੀਜੇ ਐਲਾਨੇ ਜਾਣਗੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕੌਣ ਬਾਜੀ ਮਾਰੇਗਾ?
ਦੇਖੋ, ਬੜਾ ਅਹਿਮ ਸਵਾਲ ਹੈ। ਪਿਛਲੇ ਦਿਨਾਂ 'ਚ ਲਗਾਤਾਰ ਇਸੇ ਸਵਾਲ ਨੂੰ ਰਿੜਕਿਆ ਗਿਆ ਕਿ ਕੌਣ ਜਿੱਤੇਗਾ ਲੁਧਿਆਣਾ ਪੱਛਮੀ ਦੀ ਚੋਣ।
ਜੀ।
ਤੇ ਹੁਣ ਜਦੋਂ ਨਤੀਜੇ ਨਜ਼ਦੀਕ ਆ ਗਏ ਹੈ, ਨਜ਼ਦੀਕ ਹੀ ਇੱਕ ਦਿਨ ਦਾ ਵਿਚਕਾਰ ਦਿਨ ਐਤਵਾਰ ਹੈ, ਸੋਮਵਾਰ ਨੂੰ ਤੇਈ ਹੈ ਤੇ ਤੇਈ ਜੂਨ ਨੂੰ ਨਤੀਜੇ ਆਉਣੇ ਆ।
ਜੀ।
ਤੇ ਇਸ ਤਰੀਕੇ ਨਾਲ ਜਿਹੜੇ ਉਮੀਦਵਾਰ ਹੈ ਉਹਨਾਂ ਦੇ ਦਿਲਾਂ ਦੀਆਂ ਧੜਕਣਾਂ ਵੀ ਤੇਜ਼ ਹੋਈਆਂ, ਉਹਨਾਂ ਦੀਆਂ ਧੜਕਣਾਂ ਤਾਂ ਤੇਜ਼ ਹੋਣੀਆਂ ਹੋਣੀਆਂ, ਉਹਨਾਂ ਦੇ ਹਮਾਇਤੀਆਂ ਦੀਆਂ, ਰਾਜਸੀ ਪਾਰਟੀਆਂ ਦੇ ਆਗੂਆਂ ਦੀਆਂ, ਜਿਨ੍ਹਾਂ ਨੇ ਇੰਨੀ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ।
ਜੀ।
ਸਾਰਿਆਂ ਲਈ ਵੱਡਾ ਸਵਾਲ ਹੁਣ ਇਹੀ ਬਣਿਆ ਕਿ ਕੌਣ ਜਿਹੜਾ ਹੈਗਾ ਇਸ ਇਲੈਕਸ਼ਨ 'ਚ ਕਿਸ ਦੇ ਸਿਰ ਤੇ ਜਿੱਤ ਦਾ ਤਾਜ ਜਿਹੜਾ ਹੈਗਾ ਪਹਿਨਾਇਆ ਜਾਏਗਾ। ਆਪਾਂ ਸਾਰੇ ਜਾਣਦੇ ਹਾਂ ਜਿਹੜਾ ਪਿਛਲੇ ਦਿਨਾਂ 'ਚ ਮੰਥਨ ਹੋਇਆ, ਯੁੱਧ ਲੱਗਿਆ ਇਲੈਕਸ਼ਨ ਦਾ, ਉਹਦੇ ਚਾਰ ਵੱਡੀਆਂ ਧਿਰਾਂ, aamadmiparty ਉਹ ਤਾਂ ਹੈ ਹੀ, ਉਹਨਾਂ ਨੇ ਪਿਛਲੀ ਵਾਰ ਇਲੈਕਸ਼ਨ ਵੀ ਜਿੱਤੀ ਹੈ ਤੇ ਹੁਣ ਫੇਰ ਬਹੁਤ ਮਜ਼ਬੂਤੀ ਨਾਲ ਲੜਾਈ ਲੜੀ ਹੈ।
ਜੀ ਹੂੰ
ਦੂਜੇ ਨੰਬਰ ਤੇ congress ਜਿਹੜੀ ਹੈਗੀ ਹੈ, ਉਹ ਵੀ ਵੱਡੀ ਪੱਧਰ ਤੇ ਲੜਾਈ ਲੜ ਰਹੇ ਹੈ, ਉਹ ਦਾਅਵੇਦਾਰੀਆਂ ਆਪਣਾ ਆਪਣੀ ਜਗ੍ਹਾ ਤੇ ਹੈ।
ਜੀ ਹੂੰ
ਭਾਜਪਾ ਨੇ ਵੀ ਇਸ ਵਾਰ ਕੋਈ ਕਸਰ ਨਹੀਂ ਛੱਡੀ, ਭਾਜਪਾ ਵੀ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਜਾਏ।
ਹੂੰ ਜੀ ਹੂੰ
ਰਹੀ ਗੱਲ ਸ਼੍ਰੋਮਣੀ akalidal ਦੀ, ਨਤੀਜਾ ਕੀ ਆਏਗਾ, ਉਹਦੇ ਦਾ ਕੀ ਸਥਿਤੀ ਬਣਦੀ ਹੈ, ਉਹ ਤਾਂ ਇੱਕ ਦਿਨ ਦੀ ਗੱਲ ਹੈ, ਜਿੱਦਾਂ ਆਪਾਂ ਕਿਹਾ ਪਤਾ ਲੱਗੇਗਾ। ਪਰ ਕਿਹਾ ਇਹ ਜਾ ਸਕਦਾ ਕਿ ਸ਼੍ਰੋਮਣੀ akalidal ਦੇ ਪ੍ਰਧਾਨ sukhbirbadal ਨੇ ਵੀ ਇਸ ਮੁਹਿੰਮ ਲਈ ਕੋਈ ਕਸਰ ਨਹੀਂ ਛੱਡੀ।
ਜੀ
ਹੁਣ ਸਭ ਤੋਂ ਵੱਡਾ ਸਵਾਲ ਇਹ ਹੈ, ਇਸ ਇਲੈਕਸ਼ਨ ਲਈ ਇੰਨਾ ਜ਼ੋਰ ਅਜ਼ਮਾਈ ਕਿਉਂ ਜਾਂ ਇੰਤਜ਼ਾਰ ਕਿਉਂ ਹੈ ਨਤੀਜੇ ਦਾ, ਕਿ ਨਤੀਜਾ ਇੱਕ ਦਿਨ ਬਾਅਦ ਆਉਣਾ ਹੈ?
ਜੀ ਜੀ ਹੂੰ
ਇਸ ਕਰਕੇ ਵੀ ਹੈ ਕਿ ਇਸ ਇਲੈਕਸ਼ਨ ਨੂੰ, ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦੇ ਰਹਿੰਦੇ ਹਾਂ, ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਆਮ ਚੋਣ ਹੈ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ।
ਹੂੰ ਜੀ ਹੂੰ
ਹੁਣ ਕੌਣ ਬਾਜੀ ਮਾਰੇਗਾ ਇਹਦੇ 'ਚ, ਇਹ ਤਾਂ ਇੱਕ ਦਿਨ ਦੀ ਗੱਲ ਆ।
ਹੂੰ
ਹੁਣ ਇਹਦੇ ਬਾਰੇ ਕੋਈ ਕਿਆਸ ਅਰਾਈਆਂ ਕਰਨੀਆਂ ਬਣਦੀਆਂ ਨਹੀਂ, ਕਿਉਂਕਿ ਜੇ ਆਪਾਂ ਕਿਆਸ ਅਰਾਈ ਕਰਾਂਗੇ ਤਾਂ ਲੋਕਾਂ ਦਾ ਜਿਹੜਾ ਫਤਵਾ ਆਪਾਂ ਉਹਦੇ ਤੇ ਟੀਕਾ ਟਿੱਪਣੀ ਕਰ ਰਹੇ ਹੋਵਾਂਗੇ।
ਹੂੰ ਹੂੰ
ਆਪਾਂ ਇੰਤਜ਼ਾਰ ਕਰਦੇ ਹਾਂ ਇਸ ਗੱਲ ਦਾ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਕਿਹੜੀ ਧਿਰ ਦੇ ਉੱਤੇ ਆਪਣਾ ਫਤਵਾ ਦਿੱਤਾ ਔਰ ਪੰਜਾਬ ਦੇ ਇੱਕ ਸੁਨੇਹਾ ਕਿਸ ਧਿਰ ਲਈ ਜਾਏਗਾ ਕਿ ਸਤਾਈ ਦਾ ਰਾਹ ਕਿਹਦੇ ਲਈ ਖੁੱਲ੍ਹਿਆ।
ਜੀ ਹੂੰ ਹੂੰ
ਹਾਲਾਂਕਿ ਧਿਰ ਕੋਈ ਵੀ ਜਿੱਤੇ, ਬਾਕੀਆਂ ਧਿਰਾਂ ਵੀ ਪਿੱਛੇ ਹਟਣ ਵਾਲੀਆਂ ਨਹੀਂ, ਪਰ ਕਹਿਣ ਦੀ ਗੱਲ ਜ਼ਰੂਰ ਹੋਏਗੀ ਕਿ ਜਿਹੜੀ ਧਿਰ ਜਿੱਤ ਕੇ ਸਾਹਮਣੇ ਆਏਗੀ ਉਹਦੇ ਲਈ ਇੱਕ ਬੜੀ ਹੌਸਲੇ ਵਾਲੀ ਗੱਲ ਹੋਏਗੀ ਕਿ ਪੰਜਾਬੀਆਂ ਨੇ ਫੇਰ ਜਿਹੜਾ ਹੈਗਾ ਨਵੀਂ ਸਤਾਈ ਦੀ ਇਲੈਕਸ਼ਨ ਦੇ ਲਈ ਵੀ ਉਹਨਾਂ ਦੇ ਲਈ ਰਾਹ ਮੋਕਲਾ ਕੀਤਾ ਨਜ਼ਰ ਆਉਂਦਾ।
ਜੀ ਹੂੰ ਹੂੰ
ਸੋ ਵੱਡਾ ਦਿਨ ਆ ਰਿਹਾ ਸੋਮਵਾਰ ਦਾ, ਸਭ ਦੀਆਂ ਨਜ਼ਰਾਂ ਮੀਡੀਆ ਦੀਆਂ, ਪੋਲੀਟੀਕਲ ਪਾਰਟੀਆਂ ਦੀਆਂ, ਸਮਾਜਿਕ ਤੌਰ ਤੇ ਇੱਕੋ ਗੱਲ ਤੇ ਟਿਕੀਆਂ ਹੋਈਆਂ ਕਿ ਸਤਾਈ ਨੂੰ ਜਿਹੜਾ ਜਿਹਨੂੰ ਰਾਹ ਜਾਂਦਾ ਹੈ, ਇਹ ਜਿਹੜੀ ਇਲੈਕਸ਼ਨ ਜਿਹੜੀ ਆ ਰਹੇ, ਨਤੀਜੇ ਆ ਰਹੇ ਤੇਈ ਦੇ, ਉਹਦੇ ਕੀ ਨਤੀਜੇ ਆਉਣਗੇ ਸਾਹਮਣੇ, ਸਾਰਾ ਫੋਕਸ ਜਾਂ ਧਿਆਨ ਇਸ ਵੇਲੇ ਪੰਜਾਬੀਆਂ ਦਾ ਇਸੇ ਗੱਲ ਦੇ ਉੱਤੇ ਕੇਂਦਰਿਤ ਹੁੰਦਾ ਨਜ਼ਰ ਆ ਰਿਹਾ ਜੀ।
ਹੂੰ ਜੀ ਹੂੰ ਜੀ ਹੂੰ ਜੀ ਹੂੰ ਜੀ ਸੋ ਅਗਲਾ ਮੁੱਦਾ ਕਾਫੀ ਗਰਮ ਹੈ, ਜਿੱਥੇ ਕਿ ਸਭ ਜਾਣਦੇ ਆ ਕਿ ਕੰਚਨ ਕੁਮਾਰੀ ਉਰਫ ਕਮਲ ਭਾਬੀ ਦਾ ਜਿਹੜਾ ਮੁੱਦਾ ਹੈ ਪੰਜਾਬ ਦੇ ਵਿੱਚ ਕਾਫੀ ਭਖਿਆ ਹੋਇਆ ਹੈ। ਸੋ ਇਸ ਦੇ ਨਾਲ ਹੀ ਜਿਹੜੇ ਹੁਣ ਇੱਕ ਵੱਡੀ ਕਾਰਵਾਈ, ਜਿਹੜੇ ਜਿਹੜੀ ਕਤਲ ਦੀ ਹਮਾਇਤ ਕਮਲ ਭਾਬੀ ਦੀ ਕਰ ਰਹੇ ਸਨ, ਉਹਨਾਂ ਦੇ ਇੱਕ ਸੌ ਛੇ ਜਿਹੜੇ ਖਾਤੇ ਨੇ ਬੰਦ ਕੀਤੇ ਗਏ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਾਰਵਾਈ ਕਿੰਨੀ ਕੁ ਢੁਕਵੀਂ ਹੈ? ਸੋ ਹਮਾਇਤੀਆਂ ਨੂੰ ਕੀ ਸਲਾਹ ਦੇਣਾ ਚਾਹੋਗੇ ਜਾਂ ਫਿਰ ਇਸ ਦੇ ਬਾਰੇ ਜਿਹੜਾ ਹੈ ਸਰਕਾਰ ਨੂੰ ਵੀ ਕੀ ਕਰਨਾ ਚਾਹੀਦਾ ਹੈ?
ਬਿਲਕੁਲ, ਇਸ ਸਵਾਲ ਦੇ ਦੋ ਪਹਿਲੂ ਹੈਗੇ ਆ। ਦੇਖੋ, ਕਮਲ ਕੌਰ ਭਾਬੀ ਦਾ ਤੁਸੀਂ ਜ਼ਿਕਰ ਕੀਤਾ, ਸੋਸ਼ਲ ਮੀਡੀਆ ਤੇ ਉਹਦੇ ਹੱਕ ਤੇ ਵਿਰੋਧ ਦੇ ਵਿੱਚ ਜਿਸ ਤਰ੍ਹਾਂ ਦਾ ਘਮਸਾਨ ਮਚਿਆ ਆਪਾਂ ਸਾਰੇ ਜਾਣਦੇ ਹਾਂ।
ਜੀ ਜੀ ਹੂੰ
ਪਰ ਅੱਜ ਜਿਹੜਾ ਇੱਕ ਨਵਾਂ ਇੰਕਸ਼ਾਫ ਸਾਹਮਣੇ ਆਇਆ, ਜੋ ਜਾਂਚ ਕਰ ਰਹੀ ਪੁਲਿਸ ਦੀ ਟੀਮ ਹੈ, ਇੱਕ ਤਾਂ ਜਿਹੜੀਆਂ ਕਾਰਾਂ ਦਾ ਇਸਤੇਮਾਲ ਕੀਤਾ ਗਿਆ ਉਹ ਕਾਰਾਂ ਦੇ ਬਾਰੇ ਜਾਣਕਾਰੀ ਮਿਲੀ ਹੈ।
ਜੀ ਹੂੰ ਜੀ
ਇਹ ਕਾਰ ਉਹਨਾਂ ਚੋਂ ਜਿਹੜੀ ਹੈਗੀ ਹੈ ਹਰਿਆਣਾ ਚੋਂ ਖਰੀਦੀ ਗਈ ਹੈ, ਹਾਲਾਂਕਿ ਉਹਦੀ ਜਿਹੜੀ ਕਾਰ ਦੀ ਰਜਿਸਟ੍ਰੇਸ਼ਨ ਹੈਗੀ ਉਹ ਪੁਰਾਣੇ ਮਾਲਕ ਦੇ ਨਾਂ ਤੇ ਹੀ ਹੈ।
ਜੀ
ਜਿਹੜੀ ਨਵੀਂ ਕਾਰ ਉਸ ਤਰੀਕੇ ਨਾਲ ਰਜਿਸਟਰੀ ਉਹਦੀ ਉਹਦੀ ਮਾਲਕੀ ਦੇ ਹੱਕ ਨਹੀਂ ਬਦਲੇ ਗਏ। ਸੋ ਜਾਣ ਕੇ ਨਹੀਂ ਬਦਲੇ ਗਏ ਜਾਂ ਜਾਣਪੁਣੇ 'ਚ ਹੋਇਆ। ਇੱਕ ਤਾਂ ਕਾਰਾਂ ਫੜੀਆਂ ਗਈਆਂ ਔਰ ਇਹ ਵੀ ਪਤਾ ਲੱਗ ਗਿਆ ਕਿ ਤਕਰੀਬਨ ਢਾਈ ਤਿੰਨ ਵਜੇ ਦਾ ਸਮਾਂ ਸੀ ਜਦੋਂ ਉਹ ਕਾਰਾਂ ਜਿਹੜੀਆਂ ਗਈਆਂ ਲਿਆਂਦੀਆਂ ਗਈਆਂ। ਕਿਸ ਕਦਰ ਜਿਹੜਾ ਹੈਗਾ ਕਮਲ ਕੌਰ ਭਾਬੀ ਨੂੰ ਇਸ ਗੱਲ ਦਾ ਸੁਨੇਹਾ ਦਿੱਤਾ ਗਿਆ ਕਿ ਤੁਹਾਨੂੰ ਪ੍ਰੋਗਰਾਮ ਦੇ ਲਈ ਲੈ ਕੇ ਜਾਣਾ ਹੈ, ਜਿੱਦਾਂ ਗਲ ਘੁੱਟ ਕੇ ਉਹਦੀ ਹੱਤਿਆ ਕੀਤੀ ਗਈ, ਆਪਾਂ ਸਾਰੇ ਜਾਣਦੇ ਹਾਂ। ਉਹਦੇ ਬਾਰੇ ਹੋਰ ਨਵੇਂ ਆਉਣ ਵਾਲੇ ਦਿਨਾਂ 'ਚ ਕਿਸ ਕਦਰ ਪਹਿਲੂ ਇੰਕਸ਼ਾਫ ਹੋਏਗਾ, ਉਹਦਾ ਇੰਤਜ਼ਾਰ ਤਾਂ ਰਹੇਗਾ ਹੀ ਰਹੇਗਾ। ਪਰ ਕਿਹਾ ਹੀ ਜਾ ਰਿਹਾ ਕਿ ਜਿਹੜੇ ਦੋਸ਼ੀ ਆ ਉਹ ਤਾਂ ਕਾਬੂ ਹੋਏ ਆ, ਪਰ ਮੁੱਖ ਦੋਸ਼ੀ ਜਿਹੜਾ ਹੈਗਾ ਉਹ ਅਜੇ ਵੀ ਜਿਹੜਾ ਵਿਦੇਸ਼ 'ਚ ਦੌੜਿਆ ਵਾ। ਉਹ ਕਦੋਂ ਪੁਲਿਸ ਉਹਨੂੰ ਕਾਬੂ ਕਰਦੀ, ਉਹਦੇ ਨਾਲ ਹੋਰ ਵੀ ਕੋਈ ਹੋ ਸਕਦਾ ਸਨਸਨੀਖੇਜ਼ ਪ੍ਰਗਟਾਵੇ ਸਾਹਮਣੇ ਆ ਸਕਦੇ।
ਜੀ
ਜਿਹੜਾ ਦੂਜਾ ਪਹਿਲੂ ਆ ਕਾਨੂੰਨਨ ਹੈ, ਸੋਸ਼ਲ ਮੀਡੀਆ ਤੇ ਜਿਹੜੇ ਗਰੁੱਪਾਂ ਨੇ, ਜਿਹੜੇ ਆਨਲਾਈਨ ਅਕਾਊਂਟਸ ਹੈਗੇ ਆ, ਉਹਨਾਂ ਨੇ ਕਮਲ ਕੌਰ ਭਾਬੀ ਦੀ ਜਿਹੜੀ ਕਤਲ ਹੋਇਆ, ਜਿਹੜੀ ਉਹਦੀ ਮੌਤ ਹੋਈ ਆ, ਉਸ ਦੇ ਹਮਾਇਤ ਦੇ ਵਿੱਚ ਜਿਹੜੇ ਕੁਝ ਇਸ ਤਰ੍ਹਾਂ ਦੀਆਂ ਪੋਸਟਾਂ ਪਾਈਆਂ, ਉਹਨਾਂ ਸਾਰਿਆਂ ਦੇ ਅਕਾਊਂਟਸ ਜਿਹੜੇ ਹੈਗੇ ਬੰਦ ਕਰ ਦਿੱਤੇ ਹੈ। ਜਾਣੀ ਇੱਕ ਸੌ ਛੇ ਦੇ ਕਰੀਬ ਆਨਲਾਈਨ ਅਕਾਊਂਟਸ ਹੈ ਜਿਹੜੇ ਸੋਸ਼ਲ ਮੀਡੀਆ ਤੇ ਬੰਦ ਕੀਤੇ ਗਏ। ਪੁਲਿਸ ਦਾ ਕਹਿਣਾ ਹੈ ਕਿ ਇਹਦੇ ਨਾਲ ਸਮਾਜ ਦੇ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਫਿਰਕੂ ਭਾਵਨਾਵਾਂ ਜਿਹੜੀਆਂ ਫੈਲਦੀਆਂ, ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ, ਇਸ ਕਰਕੇ ਕਾਰਵਾਈ ਕੀਤੀ ਗਈ ਹੈ। ਔਰ ਜੇ ਆਉਣ ਵਾਲੇ ਦਿਨਾਂ 'ਚ ਵੀ ਕਹਿੰਦੇ ਕਿ ਹੋਰ ਇਦਾਂ ਦਾ ਕਾਨੂੰਨ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰੇਗਾ ਤਾਂ ਪੁਲਿਸ ਸਖਤੀ ਨਾਲ ਉਸ ਦੇ ਖਿਲਾਫ ਕਾਰਵਾਈ ਕਰੇਗੀ। ਸੋ ਜਿੱਦਾਂ ਤੁਸੀਂ ਸੁਨੇਹੇ ਦੀ ਗੱਲ ਕੀਤੀ ਹੈ, ਇਹ ਵੀ ਹੈ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਹਮਾਇਤ ਕਰ ਰਿਹਾ ਹੈ ਕਿ ਕਤਲ ਵਾਜਬ ਹੋਇਆ, ਉਹਦੇ ਖਿਲਾਫ ਸਖਤੀ ਕੀਤੀ ਜਾ ਰਹੀ ਹੈ ਔਰ ਘੱਟੋ ਘੱਟ ਇੱਕ ਸੌ ਛੇ ਅਕਾਊਂਟ ਜਿਹੜੇ ਹੈਗੇ ਆ ਉਹ ਇਸ ਵੇਲੇ ਤੱਕ ਬੰਦ ਹੋ ਚੁੱਕੇ ਆ, ਬੰਦ ਕਰ ਦਿੱਤੇ ਗਏ ਆ ਬਲਕਿ।
ਜੀ ਜੀ ਸੋ ਅਗਲਾ ਜਿਹੜੀ ਖਬਰ ਹੈ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸੰਬੰਧੀ ਹੈ।
ਜੀ
ਸੋ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੇ ਅੱਜ ਵੀ ਹੈ ਇਸ ਮੁਹਿੰਮ ਦਾ ਜਿਹੜਾ ਕਾਫੀ ਭਰਵਾਂ ਹੁੰਗਾਰਾ ਜਿਹੜਾ ਹੈ ਮਿਲ ਰਿਹਾ ਹੈ ਲੋਕਾਂ ਦੇ ਵੱਲੋਂ ਵੀ ਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਕਾਰਵਾਈ ਵਿੱਢੀ ਗਈ ਹੈ, ਇਹ ਮੁਹਿੰਮ ਵਿੱਢੀ ਗਈ ਹੈ। ਸੋ ਇਸ ਦੇ ਤਹਿਤ ਹੀ ਅੱਜ ਜਿਹੜਾ ਜੈਤੋ ਦੇ ਵਿੱਚ ਨਸ਼ਾ ਤਸਕਰ ਦੀ ਦੋ ਮੰਜ਼ਿਲਾ ਇਮਾਰਤ ਨੂੰ ਢਹਿ ਢੇਰੀ ਕੀਤਾ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹ ਨਸ਼ਾ ਮੁਹਿੰਮ ਜਿਹੜੀ ਹੈ ਸਰਕਾਰ ਦੇ ਵੱਲੋਂ ਚਲਾਈ ਗਈ ਹੈ, ਕਿੱਥੋਂ ਤੱਕ ਇਹ ਸਾਰਥਕ ਹੈ?
ਦੇਖੋ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਜਿਹੜਾ ਨਸ਼ਿਆਂ ਵਿਰੁੱਧ ਵਿੱਢਿਆ ਗਿਆ, ਅਕਸਰ ਇਹ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਤਾਂ ਵਾਜਬ ਹੈ।
ਜੀ,
ਪਰ ਜਿਹੜੀ ਲੜਾਈ ਚੱਲ ਰਹੀ ਆ, ਉਸ ਲੜਾਈ ਦੇ ਦੌਰਾਨ ਆਪਾਂ ਦੇਖਦੇ ਹਾਂ ਕਿ ਜਿਹੜੇ ਇਸ ਕੰਮ 'ਚ ਲੱਗੇ ਹੋਏ ਹੈ, ਨਸ਼ਾ ਤਸਕਰ ਹੈ, ਉਹਨਾਂ ਦਾ ਕਾਫੀ ਸਮਾਨ ਵੀ ਫੜਿਆ ਗਿਆ, ਗ੍ਰਿਫਤਾਰੀਆਂ ਵੀ ਹੋ ਰਹੀਆਂ, ਬਿਲਡਿੰਗਾਂ ਇਮਾਰਤਾਂ ਵੀ ਢਾਈਆਂ ਜਾ ਰਹੀਆਂ, ਕਿਤੇ ਪੀਲਾ ਪੰਜਾ ਚੱਲ ਰਿਹਾ, ਕਿਤੇ ਦੂਸਰਾ ਪੰਜਾ ਚੱਲ ਰਿਹਾ। ਕਾਫੀ ਗਿਣਤੀ 'ਚ ਜਿਹੜੇ ਹੈਗੇ ਆ ਨਸ਼ਾ ਤਸਕਰ, ਜੇਲ੍ਹਾਂ ਵੀ ਭਰੀਆਂ ਜਾ ਚੁੱਕੀਆਂ। ਪਰ ਇਸ ਦੇ ਬਾਵਜੂਦ ਇੱਕ ਵੱਡਾ ਸਵਾਲ ਇਹ ਹੈ ਕਿ ਯੁੱਧ ਤਾਂ ਜ਼ਰੂਰ ਹੈ, ਪਰ ਜਿਹੜੇ ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਦੀ ਜਾਨ ਬਚਾਉਣ ਲਈ ਯੁੱਧ ਲੜਿਆ ਜਾ ਰਿਹਾ, ਉਹ ਜਾਨਾਂ ਅਜੇ ਵੀ ਜਾ ਰਹੀਆਂ।
ਉਹਨਾਂ ਦੀ ਗਿਣਤੀ ਆਏ ਦਿਨ ਜਿਹੜੀ ਮੀਡੀਆ ਦੇ ਵਿੱਚ ਆਉਂਦੀ ਹੈ। ਔਰ ਇਹ ਤਾਂ ਹੋ ਸਕਦਾ ਹੈ ਕਿ ਮਾਪੇ ਜਾਂ ਰਿਸ਼ਤੇਦਾਰ ਕੋਈ ਨਸ਼ੇ ਦੀ ਓਵਰਡੋਜ਼ ਨਾਲ ਜਿਸ ਦੀ ਮੌਤ ਹੋ ਗਈ ਹੋਵੇ, ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕਰਨ। ਪੁਲਿਸ ਦਾ ਵੀ ਕੋਈ ਸਹਾਇਤਾ ਕਰ ਸਕਦਾ ਕਿ ਚਲੋ ਸਾਡੇ ਇਲਾਕੇ ਦੀ ਖਬਰ ਇੱਦਾਂ ਦੀ ਨਹੀਂ ਜਾਣੀ ਚਾਹੀਦੀ ਕਿ ਇੱਥੇ ਨਸ਼ੇ ਨਾਲ ਕਿਸੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ। ਪਰ ਇਹਦੇ ਬਾਵਜੂਦ ਵੀ ਜਿਹੜੀਆਂ ਖਬਰਾਂ ਕਈ ਵਾਰ ਉੱਭਰ ਕੇ ਸਾਹਮਣੇ ਆ ਜਾਂਦੀਆਂ, ਉਹਦੇ ਚੋਂ ਇੱਕ ਸੱਚ ਇਹ ਵੀ ਹੈ ਕਿ ਨਸ਼ਿਆਂ ਦੀ ਓਵਰਡੋਜ਼ ਨਾਲ ਜਿਹੜੀ ਮੌਤਾਂ ਹੋ ਰਹੀਆਂ, ਉਹ ਮੌਤਾਂ ਬੰਦ ਨਹੀਂ ਹੋ ਰਹੀਆਂ। ਯੁੱਧ ਜ਼ਰੂਰ ਹੈ, ਪਰ ਯੁੱਧ ਅਜੇ ਤੱਕ ਮੌਤਾਂ ਪੂਰੀ ਤਰ੍ਹਾਂ ਬਚਾਉਣ 'ਚ, ਜ਼ਿੰਦਗੀਆਂ ਬਚਾਉਣ 'ਚ ਕਾਮਯਾਬ ਨਹੀਂ ਹੋ ਰਿਹਾ। ਮੈਂ ਦੋ ਤਿੰਨ ਉਦਾਹਰਨਾਂ ਜਿਹੜੀਆਂ ਹੈਗੀਆਂ ਦਰਸ਼ਕਾਂ ਦੇ ਸਾਹਮਣੇ ਕਿ ਕਿਸ ਕਦਰ ਲੜਾਈ ਲੜੀ ਜਾ ਰਹੀ ਹੈ ਔਰ ਕਿਸ ਕਦਰ ਜਿਹੜਾ ਪੰਜਾਬੀ ਆਪਣੀਆਂ ਜਾਨਾਂ ਗਵਾ ਰਹੇ ਆ। ਆਪਾਂ ਗੱਲ ਕਰਦੇ ਹਾਂ ਬਠਿੰਡਾ ਦੀ। ਬਠਿੰਡਾ ਦਾ ਇੱਕ ਉੱਨੀ ਸਾਲਾ ਸੰਦੀਪ ਹੈ ਲੜਕਾ, ਉਹ ਆਪਣੇ ਘਰੋਂ ਜਨਮ ਦਿਨ ਮਨਾਉਣ ਗਿਆ ਸੀ ਤੇ ਨਸ਼ੇ ਦੀ ਓਵਰਡੋਜ਼ ਕਾਰਨ ਉਹਦੀ ਮੌਤ ਹੋ ਗਈ। ਹੁਣ ਮਾਪੇ ਇਲਜ਼ਾਮ ਲਾਉਂਦੇ ਆ, ਉਹ ਇੱਕ ਆਪਣੀ ਜਗ੍ਹਾ ਤੇ ਉਹਨਾਂ ਦਾ ਦੁੱਖ ਹੈ, ਉਹ ਤਾਂ ਆਪਾਂ ਸਾਰੇ ਜਾਣਦੇ ਹਾਂ। ਕਿਸੇ ਦਾ ਉੱਨੀ ਸਾਲ ਦਾ ਬੱਚਾ ਚਲਾ ਜਾਏ ਤੇ ਇਸ ਤੋਂ ਵੱਡਾ ਦਰਦ ਕੀ ਹੋ ਸਕਦਾ। ਪਰ ਇਹ ਵੀ ਸੱਚ ਹੈ ਕਿ ਬਠਿੰਡਾ ਦਾ ਉੱਨੀ ਸਾਲਾ ਜਿਹੜਾ ਜਵਾਨ ਆ, ਨਸ਼ੇ ਦੀ ਓਵਰਡੋਜ਼ ਕਾਰਨ ਉਸਦੀ ਜਾਨ ਜਿਹੜੀ ਹੈ ਚਲੀ ਗਈ। ਖਡੂਰ ਸਾਹਿਬ ਦਾ ਇੱਕ ਇਸੇ ਤਰ੍ਹਾਂ ਦਾ ਪਿੰਡ ਹੈ, ਫਤਿਹਾਬਾਦ ਦੇ ਨੇੜੇ ਦਾ ਹੈਗਾ ਪਿੰਡ, ਉੱਥੇ ਛੱਬੀ ਸਾਲਾ ਛੱਬੀ ਸਾਲਾ ਜਵਾਨ ਹੈ ਸੰਜੂ।
ਜੀ
ਸੰਜੂ ਵੀ ਇਸੇ ਤਰੀਕੇ ਨਾਲ ਘਰੋਂ ਗਿਆ, ਨਸ਼ੇ ਦੀ ਓਵਰਡੋਜ਼ ਕਾਰਨ ਉਸ ਦੀ ਮੌਤ ਹੋ ਗਈ। ਹੁਣ ਜਾਣੀ ਕਿੱਥੇ ਬਠਿੰਡਾ ਇੱਕ ਪਾਸੇ ਮਾਲਵੇ ਦਾ ਹਿੱਸਾ, ਦੂਜਾ ਆਪਾਂ ਗੱਲ ਕਰ ਰਹੇ ਹਾਂ ਮਾਝੇ ਦੀ। ਮਾਝੇ 'ਚ ਜਿਹੜਾ ਹੈਗਾ ਖਡੂਰ ਸਾਹਿਬ ਦੇ ਨੇੜਲਾ ਪਿੰਡ ਜਿਹੜਾ, ਜਿੱਥੇ ਇੱਦਾਂ ਹੀ ਨਸ਼ੇ ਕਾਰਨ ਇੱਕ ਹੋਰ ਨੌਜਵਾਨ ਛੱਬੀ ਸਾਲ ਦਾ ਜਿਹੜਾ ਉਹਦੀ ਮੌਤ ਹੋ ਗਈ। ਇੱਦਾਂ ਹੀ ਫਿਰੋਜ਼ਪੁਰ 'ਚ ਮੱਲਾਂ ਵਾਲਾ, ਮੱਲਾਂ ਵਾਲਾ ਦੇ ਨੇੜਲਾ ਇੱਕ ਪਿੰਡ ਹੈ, ਉੱਥੋਂ ਦਾ ਵੀ ਨੌਜਵਾਨ ਮਨਦੀਪ ਸਿੰਘ, ਮਨਦੀਪ ਸਿੰਘ ਵੀ ਆਪਣੇ ਸਾਥੀਆਂ ਨਾਲ ਘਰੋਂ ਗਿਆ ਤੇ ਓਵਰਡੋਜ਼ ਕਾਰਨ ਉਸ ਦੀ ਵੀ ਮੌਤ ਹੋ ਗਈ। ਇਹਨਾਂ ਚੋਂ ਕਿਸੇ ਦੀ ਸ਼ਾਦੀ ਹੋਈ ਵੀ ਹੈ, ਕਿਸੇ ਬੱਚੇ ਹੈ, ਕੋਈ ਘਰ ਦਾ ਇਕਲੌਤਾ ਬੇਟਾ ਹੈ। ਸੋ ਇੱਦਾਂ ਦੀਆਂ ਮਨਹੂਸ ਖਬਰਾਂ ਪੰਜਾਬ ਚੋਂ ਬੰਦ ਹੋਣ ਦੀ ਜਿਹੜੀ ਲੜਾਈ ਲੜੀ ਜਾ ਰਹੀ ਹੈ ਉਹ ਖਬਰਾਂ ਅਜੇ ਬੰਦ ਨਹੀਂ ਹੋ ਰਹੀਆਂ।
ਜੀ,
ਇਹ ਸਮੁੱਚੇ ਸਮਾਜ ਦੇ ਉੱਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਚਾਹੇ ਰਾਜਸੀ ਧਿਰਾਂ ਰਾਜਸੀ ਧਿਰਾਂ ਇਹ ਤਾਂ ਸਵਾਲ ਚੁੱਕਦੇ ਆ ਕਿ ਦੇਖੋ ਜੀ ਯੁੱਧ ਨਸ਼ਿਆਂ ਵਿਰੁੱਧ ਫੇਲ ਹੋ ਗਿਆ, ਪਰ ਸਵਾਲ ਇਹ ਹੈ ਕਿ ਜਿਹੜੀਆਂ ਵਿਰੋਧੀ ਧਿਰਾਂ, ਰਾਜਸੀ ਧਿਰਾਂ, ਉਹ ਇਸ ਯੁੱਧ ਦੇ ਵਿੱਚ ਕੀ ਯੋਗਦਾਨ ਪਾ ਰਹੀਆਂ ਇਹ ਮੌਤਾਂ ਘਟਾਉਣ ਦੇ ਲਈ? ਜਦੋਂ ਉਹਨਾਂ ਦੀਆਂ ਸਰਕਾਰਾਂ ਸੀ, ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਅਕਸਰ ਉਹ ਕਹਿੰਦੇ ਆ ਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਕੰਡੇ ਬੀਜੇ ਵੇ ਅਸੀਂ ਤਾਂ ਉਹ ਵੀ ਚੁੱਗ ਰਹੇ ਹਾਂ। ਸੋ ਰਾਤੋਂ ਰਾਤ ਤਾਂ ਨਸ਼ਿਆਂ ਦੀ ਜਿਹੜੀ ਇੱਲਤ ਹੈ ਲੱਗੀ ਨਹੀਂ ਹੈਗੀ, ਪਰ ਇਹ ਯੁੱਧ ਜਿਹੜਾ ਲੜਿਆ ਜਾ ਰਿਹਾ, ਇਹਨੂੰ ਪੰਜਾਬੀਆਂ ਦਾ ਕਿੰਨਾ ਕੁ ਸਹਿਯੋਗ ਹੈ? ਵਿਰੋਧੀ ਧਿਰਾਂ ਇਸ ਨੂੰ ਸੱਤਾ ਹਾਸਲ ਕਰਨ ਲਈ ਦੇਖਦੀਆਂ ਕਿ ਬਦਨਾਮ ਕਰਕੇ ਕਿੱਦਾਂ ਸੱਤਾ ਹਾਸਲ ਕੀਤੀ ਜਾ ਸਕਦੀ ਹੈ ਜਾਂ ਪੰਜਾਬ ਨੂੰ ਬਚਾਉਣ ਦੀ ਲੜਾਈ।
ਜੀ,
ਮੈਂ ਸਮਝਦਾ ਬੀਇੰਗ ਏ ਜਰਨਲਿਸਟ ਕਿ ਜਿਸ ਕਦਰ ਜਿਹੜੀਆਂ ਮੌਤਾਂ ਹੋ ਰਹੀਆਂ ਔਰ ਯੁੱਧ ਲੜਿਆ ਜਾ ਰਿਹਾ, ਜਦ ਤੱਕ ਸਮੁੱਚੇ ਪੰਜਾਬੀਆਂ ਦਾ, ਚਾਹੇ ਵਿਰੋਧੀ ਧਿਰਾਂ, ਚਾਹੇ ਸਮਾਜ ਦੇ ਵੱਖ ਵੱਖ ਅੰਗ ਹੈ, ਮਾਪੇ ਹੈ, ਸਮਾਜਿਕ ਜਥੇਬੰਦੀਆਂ, ਉਹਨਾਂ ਦੇ ਸਹਿਯੋਗ ਬਗੈਰ ਇਹ ਯੁੱਧ ਜਿੱਤਿਆ ਜਾਣਾ ਮੁਸ਼ਕਲ ਲੱਗਦਾ। ਨਹੀਂ ਤਾਂ ਮੈਨੂੰ ਤਾਂ ਇਹ ਲੱਗਦਾ ਹੈ ਕਿ ਯੁੱਧ ਰੂਸ ਤੇ ਯੂਕਰੇਨ ਵਾਲਾ ਲੱਗਦਾ ਹੈ, ਲੰਬਾ ਹੁੰਦਾ ਲੱਗਦਾ, ਨਿਬੇੜਾ ਹੁੰਦਾ ਇਹਦਾ ਨਜ਼ਰ ਨਹੀਂ ਆ ਰਿਹਾ। ਜਿਸ ਕਦਰ ਇਹ ਲੜਾਈ ਲੜੀ ਜਾ ਰਹੀ ਹੈ, ਯੁੱਧ ਲੜਿਆ ਜਾ ਰਿਹਾ ਪਰ ਮੌਤਾਂ ਦੀ ਗਿਣਤੀ ਨਹੀਂ ਘਟ ਰਹੀ, ਜਿਹੜੀ ਸਭ ਤੋਂ ਵੱਡੀ ਚਿੰਤਾ ਦਾ ਕਾਰਨ ਹੈ ਯੁੱਧ ਦੇ ਵਿੱਚ ਇਹੀ ਬਣਿਆ ਹੋਇਆ ਜੀ।
ਜੀ, ਸੋ ਨਸ਼ੇ ਦੀ ਗੱਲ ਕੀਤੀ ਹੈ, ਇਸ ਮੁੱਦੇ ਤੇ ਅਸੀਂ ਗੱਲ ਕੀਤੀ ਹੈ। ਸੋ ਇਸ ਦੇ ਨਾਲ ਹੀ ਜਿਹੜੀ ਹੈ ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਇਸ ਦੇ ਵਿੱਚ ਵੀ ਜਿਹੜੀ ਨਸ਼ਿਆਂ ਸੰਬੰਧੀ ਜਿਹੜੀ ਸਬ ਕਮੇਟੀ ਬਣਾਈ ਗਈ ਹੈ, ਉਸ ਦੇ ਵਿੱਚ ਜਿਹੜੇ ਹੋਰ ਕਰਮਚਾਰੀ ਨੇ, ਹੋਰ ਨੁਮਾਇੰਦੇ ਨੇ ਸ਼ਾਮਿਲ ਕੀਤੇ ਗਏ ਨੇ, ਸੋ ਅਧਿਕਾਰੀ ਵੀ ਸ਼ਾਮਿਲ ਕੀਤੇ ਗਏ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਾਧਾ ਤਾਂ ਇਹਨਾਂ ਦੀ ਕਮੇਟੀ ਵਿੱਚ ਹੋ ਰਿਹਾ, ਪਰ ਜਿਹੜੀ ਮੌਤਾਂ ਨੇ ਉਹ ਨਹੀਂ ਘਟ ਰਹੀਆਂ?
ਦੇਖੋ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਹਾਂ ਕਿ ਅੱਜ ਕੈਬਨਿਟ ਮੀਟਿੰਗ ਦੀ ਤੁਸੀਂ ਗੱਲ ਕੀਤੀ ਹੈ, ਬੜਾ ਇੰਪੋਰਟੈਂਟ ਸਵਾਲ ਹੈ ਕਿ ਪਹਿਲਾਂ ਹੀ ਸਬ ਕਮੇਟੀ ਬਣੀ ਹੋਈ ਹੈ ਕੈਬਨਿਟ ਦੀ, ਉਹਦੇ 'ਚ ਹੋਰ ਕੈਬਨਿਟ ਦੇ ਕੁਝ ਮੈਂਬਰਾਂ ਨੂੰ ਸ਼ਾਮਲ ਕੀਤਾ ਗਿਆ ਤਾਂ ਕਿ ਹੋਰ ਮਜ਼ਬੂਤੀ ਨਾਲ ਲੜਾਈ ਲੜੀ ਜਾ ਸਕੇ। ਸਰਕਾਰ ਦਾ ਲੜਾਈ ਲੜਨ ਦਾ ਆਪਣਾ ਫੈਸਲਾ ਹੈ, ਪੁਲਿਸ ਦਾ। ਮੈਂ ਇੱਕ ਗੱਲ ਜ਼ਰੂਰ ਜਿਹੜੀ ਹੈਗੀ ਇੱਥੇ ਕਹਿਣਾ ਚਾਹਾਂਗਾ, ਪੰਜਾਬ ਵਿਧਾਨ ਸਭਾ ਦੇ ਸਪੀਕਰ ਹੈ ਕੁਲਤਾਰ ਸਿੰਘ ਸੰਧਵਾਂ, ਸਮਾਜਿਕ ਤੌਰ ਤੇ ਵੀ ਆਪਣਾ ਇੱਕ ਬੜਾ ਸਥਾਨ ਰੱਖਦੇ ਆ, ਵੱਖ-ਵੱਖ ਮੁੱਦਿਆਂ ਤੇ ਉਹਨਾਂ ਦੀ ਇੱਕ ਪਹਿਚਾਣ ਹੈ। ਪਿਛਲੇ ਦਿਨਾਂ 'ਚ ਉਹਨਾਂ ਨੇ ਗੱਲ ਕਹੀ ਸੀ ਕਿ ਚਾਹੇ ਰਾਜਸੀ ਹੈ ਤੇ ਚਾਹੇ ਪ੍ਰਸ਼ਾਸਨ ਹੈ ਤੇ ਚਾਹੇ ਪੁਲਿਸ ਹੈ ਤੇ ਇੱਦਾਂ ਹੀ ਨਸ਼ਾ ਤਸਕਰ ਹੈ, ਜਦ ਤੱਕ ਕਹਿੰਦੇ ਕਾਲੀਆਂ ਭੇਡਾਂ ਦਾ ਨਿਖੇੜਾ ਨਹੀਂ ਹੋਏਗਾ ਤਦ ਤੱਕ ਲੜਾਈ ਲੜਨੀ ਇੰਨੀ ਸੌਖੀ ਨਹੀਂ ਹੈ।
ਜੀ।
ਸੋ ਇਹ ਵੱਡਾ ਸਵਾਲ ਹੈ। ਠੀਕ ਹੈ, ਕਮੇਟੀ ਬਣੀ ਹੈ, ਕਮੇਟੀ ਆਪਣੀ ਲੜਾਈ ਲੜਨ ਦੇ ਲਈ ਹੋਰ ਵਾਵੇਲਾ ਕਰੇਗੀ, ਪਰ ਸਭ ਤੋਂ ਵੱਡੀ ਲੋੜ ਹੈ ਇਸ ਗੱਲ ਦੀ ਕਿ ਸਮਾਜਿਕ ਤੌਰ ਤੇ ਪੰਜਾਬੀ ਇਹ ਯੁੱਧ ਨੂੰ ਕਿੰਨਾ ਵੱਡਾ ਹੁੰਗਾਰਾ ਭਰਦੇ ਆ, ਉਹ ਤੇ ਨਿਰਭਰ ਕਰਦਾ ਹੈ। ਨਹੀਂ ਤੇ ਜਿਹੜੇ ਤੱਥ ਹੈ, ਸੱਚਾਈ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਜੀ।
ਜੀ, ਸੋ ਅਸੀਂ ਗੱਲ ਕਰਾਂਗੇ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ, ਇਸ ਦੇ ਵਿੱਚ ਕਿਹੜੇ ਅਹਿਮ ਫੈਸਲੇ ਨੇ ਜਿਹੜੇ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਲਏ ਗਏ ਨੇ?
ਦੇਖੋ, ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠਾਂ ਹੋਈ ਹੈ, ਉਹਦੇ 'ਚ ਖਾਸ ਤੌਰ ਤੇ ਇੰਡਸਟਰੀ ਨਾਲ ਰਿਲੇਟਡ, ਕਾਰੋਬਾਰੀਆਂ ਨਾਲ ਰਿਲੇਟਡ ਫੈਸਲੇ ਲਏ ਗਏ ਹੈ।
ਜੀ, ਜੀ।
ਫਾਰ ਐਗਜ਼ਾਮਪਲ, ਜਿਹੜਾ ਹੈਗਾ ਇੱਕ ਫਾਇਰ ਸਰਟੀਫਿਕੇਟ ਦੀ ਗੱਲ ਹੁੰਦੀ ਹੈ, ਅੱਗੇ ਪਹਿਲਾਂ ਹੁੰਦਾ ਸੀ ਕਿ ਸਾਲ ਦੇ ਸਾਲ ਨਵੇਂ ਸਿਰੇ ਤੋਂ ਸਰਟੀਫਿਕੇਟ ਲੈਣਾ ਪੈਂਦਾ ਸੀ।
ਜੀ,
ਹੁਣ ਅੱਜ ਦੀ ਕੈਬਨਿਟ ਨੇ ਫੈਸਲਾ ਕਰਤਾ ਕਿ ਘੱਟੋ ਘੱਟ ਤਿੰਨ ਸਾਲ ਲਈ ਜਿਹੜਾ ਹੈਗਾ ਇਹ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਪਏਗੀ। ਤਿੰਨ ਸਾਲ ਤੋਂ ਵਧੇਰੇ ਸਮਾਂ ਤਾਂ ਕਿਸੇ ਸਥਿਤੀ 'ਚ ਹੋ ਸਕਦਾ ਹੈ।
ਜੀ।
ਉਹ ਕਹਿੰਦੇ ਇਹਦੇ ਨਾਲ ਭ੍ਰਿਸ਼ਟਾਚਾਰ ਵੀ ਘਟੇਗਾ, ਜਿਹੜਾ ਇੱਕ ਖਾਮਖਾਹ ਦਾ ਦਬਾਅ ਬਣਦਾ ਸੀਗਾ ਕਿ ਆਏ ਸਾਲ ਨਵਾਂ ਸਰਟੀਫਿਕੇਟ ਲੈਣਾ, ਉਹਦੇ ਲਈ ਫੇਰ ਚੱਕਰ ਲਗਾਓ, ਕੋਈ ਮਿਲਦਾ ਕੋਈ ਲੱਭਦਾ ਅਧਿਕਾਰੀ, ਕੋਈ ਨਹੀਂ ਲੱਭਦਾ, ਉਹ ਇੱਕ ਸਾਲ ਦੀ ਜੇ ਤਿੰਨ ਸਾਲ ਦਾ ਕਰਤਾ, ਵੱਡੀ ਰਾਹਤ ਵਾਲੀ ਗੱਲ ਹੈ ਹੀ ਹੈ।
ਜੀ,
ਇੱਕ ਹਿੱਸੇਦਾਰੀ ਹੁੰਦੀ ਹੈ ਜਿੱਥੇ ਇੰਡਸਟਰੀ 'ਚ ਕੰਮ ਕਰਦੇ ਆ, ਮਜ਼ਦੂਰ ਹੈ ਤੇ ਮਾਲਕ ਹੈ ਉਹਨਾਂ ਦਾ ਪੈਸਾ ਜਿਹੜਾ ਲੇਬਰ ਕਮਿਸ਼ਨ ਬਣਿਆ ਹੁੰਦਾ, ਲੇਬਰ ਡਿਪਾਰਟਮੈਂਟ ਹੈਗਾ, ਕਾਰਪੋਰੇਸ਼ਨ ਹੈ, ਉੱਥੇ ਉਹਨਾਂ ਦਾ ਪੈਸਾ ਜਾਂਦਾ, ਲੇਬਰ ਦੀ ਭਲਾਈ ਦੇ ਲਈ ਜਮ੍ਹਾਂ ਹੁੰਦਾ।
ਜੀ, ਜੀ,
ਉਹਦੇ 'ਚ ਕੁਝ ਹਿੱਸਾ ਜਿਹੜਾ ਹੈਗਾ ਉਹ ਮਜ਼ਦੂਰਾਂ ਦਾ ਹੁੰਦਾ ਤੇ ਕੁਝ ਹਿੱਸਾ ਮਾਲਕਾਂ ਦਾ ਹੁੰਦਾ।
ਜੀ।
ਪਿਛਲੇ ਕਾਫੀ ਸਮੇਂ ਤੋਂ ਪੰਜ ਰੁਪਏ ਸੀਗੇ ਜਿਹੜਾ ਮਜ਼ਦੂਰਾਂ ਦਾ ਹਿੱਸਾ ਸੀ, ਉਹ ਵਧਾ ਕੇ ਦਸ ਰੁਪਏ ਕੀਤਾ ਗਿਆ, ਤੇ ਇਦਾਂ ਹੀ ਜਿਹੜਾ ਮਾਲਕਾਂ ਦਾ ਹਿੱਸਾ ਸੀ ਉਹ ਵੀਹ ਰੁਪਏ ਸੀ ਤੇ ਵੀਹ ਰੁਪਏ ਤੋਂ ਵਧਾ ਕੇ ਚਾਲੀ ਰੁਪਏ ਕੀਤੇ ਗਏ ਆ। ਹੁਣ ਜਿਹੜਾ ਪੈਸਾ ਜਾਂ ਫੰਡ ਜਿਹੜੇ ਉਹ ਜਾਣਗੇ, ਉਹ ਜਿਹੜੇ ਪੈਸੇ ਜਿਹੜੇ ਹੈਗੇ ਆ ਉਹ ਮਜ਼ਦੂਰਾਂ ਦੀ ਭਲਾਈ ਤੇ ਖਰਚ ਹੋਣਗੇ, ਇਸਤੇਮਾਲ ਹੋਣਗੇ। ਇਹ ਫੈਸਲਾ ਲਿਆ ਗਿਆ। ਤੀਜਾ ਇੱਕ ਅਹਿਮ ਫੈਸਲਾ ਜਿਹੜਾ ਪੰਜਾਬ ਦੇ ਨੌਜਵਾਨ ਹੈ ਉਹਨਾਂ ਲਈ ਉਤਸੁਕਤਾ ਵਾਲਾ ਹੈ, ਉਹ ਹੈ ਕਿ ਜਿਹੜਾ ਜੇਲ੍ਹ ਵਿਭਾਗ ਹੈ, ਘੱਟੋ ਘੱਟ ਉਹਦੇ ਪੰਜ ਸੌ ਨਵੀਆਂ ਅਸਾਮੀਆਂ ਸਿਰਜਣ ਦਾ ਫੈਸਲਾ ਲਿਆ ਗਿਆ। ਯਾਨੀ ਆਉਣ ਵਾਲੇ ਦਿਨਾਂ 'ਚ ਜਿਹੜਾ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਜੇਲ੍ਹ ਵਿਭਾਗ ਦੇ ਅੰਦਰ ਪੰਜ ਸੌ ਨਵੀਆਂ ਨਿਯੁਕਤੀਆਂ ਵੱਖ-ਵੱਖ ਪੱਧਰ ਤੇ ਹੋਣਗੀਆਂ। ਇਹਦੇ ਨਾਲ ਰੁਜ਼ਗਾਰ ਵੀ ਮਿਲੇਗਾ ਔਰ ਉਮੀਦ ਕਰਦੇ ਹਾਂ ਕਿ ਜੇਲ੍ਹਾਂ ਦੇ ਕੰਮ ਕਰਨ ਜਿਹੜੀਆਂ ਤਰੁੱਟੀਆਂ ਹੈਗੀਆਂ, ਘਾਟਾਂ ਹੈਗੀਆਂ, ਉਹ ਘਾਟਾਂ ਤੇ ਤਰੁੱਟੀਆਂ ਵੀ ਦੂਰ ਹੋਣਗੀਆਂ। ਜੀ
ਜੀ। ਸੋ ਸਾਡੇ ਕੋਲ ਸਮਾਂ ਘੱਟ ਹੈ, ਪਰ ਜਿਹੜੀ ਇਹ ਮੁੱਦਾ ਹੈ ਅਗਲਾ ਉਹ ਵੀ ਕਾਫੀ ਅਹਿਮ ਅਸੀਂ ਲੈ ਰਹੇ ਹਾਂ, ਜਿੱਥੇ ਕਿ ਅਸੀਂ ਸੀਐਮ ਭਗਵੰਤ ਮਾਨ ਦੀ ਅਸੀਂ ਗੱਲ ਕਰ ਰਹੇ ਹਾਂ, ਜਿੱਥੇ ਕਿ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਤੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਭ੍ਰਿਸ਼ਟਾਚਾਰ ਕਰਦੇ ਨੇ ਉਹਨਾਂ ਤੇ ਹੁਣ ਜਿਹੜੀ ਹੈ ਐਫ ਆਈ ਆਰ ਜਾਂ ਫਿਰ ਕੋਈ ਐਦਾਂ ਦੀ ਕੋਈ ਕਾਰਵਾਈ ਨਹੀਂ ਹੈ, ਉਹਨਾਂ ਨੂੰ ਜੇਲ੍ਹ 'ਚ ਜਾਂ ਭੇਜਿਆ ਜਾਵੇ। ਉਹ ਕਹਿੰਦੇ ਨੇ ਕਿ ਸਿੱਧਾ ਹੁਣ ਇਹਨਾਂ ਤੇ ਐਕਸ਼ਨ ਕੀਤਾ ਜਾਏਗਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਕਹਿ ਰਹੇ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। ਅੱਜ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਸਰਕਾਰੀ ਦਫ਼ਤਰਾਂ ਜਿਹੜੇ ਕੰਮ ਕਰਨ ਵਾਲੇ ਅਧਿਕਾਰੀ ਆ ਚਾਹੇ ਮੁਲਾਜ਼ਮ ਹੈ, ਜਿਹੜਾ ਵੀ ਭ੍ਰਿਸ਼ਟਾਚਾਰ 'ਚ ਲਿਪਤ ਪਾਇਆ ਜਾਂਦਾ ਹੈ ਉਹਦੇ ਖਿਲਾਫ ਕਹਿੰਦੇ ਰਵਾਇਤੀ ਢੰਗ ਨਾਲ ਪਿੱਛੇ ਜਿਵੇਂ ਹੁੰਦਾ ਸੀ ਕਿ ਜਾਂਚ ਕਰੋ, ਫਿਰ ਉਹਨੂੰ ਸਸਪੈਂਡ ਕਰੋ, ਲੰਬਾ ਇੱਕ ਪ੍ਰੋਸੈਸ ਹੈ।
ਜੀ,
ਕਹਿੰਦੇ ਜਿਹੜਾ ਭ੍ਰਿਸ਼ਟਾਚਾਰ 'ਚ ਪਾਇਆ ਗਿਆ ਸਿੱਧਾ ਹੀ ਉਹਨੂੰ ਨੌਕਰੀ ਤੋਂ ਛੁੱਟੀ ਕਰਾਓ, ਉਹਦੀ ਕੋਈ ਗੁੰਜਾਇਸ਼ ਨਹੀਂ ਹੈ। ਕਹਿੰਦੇ ਜਦ ਤੱਕ ਸਖਤੀ ਨਹੀਂ ਕਰਾਂਗੇ ਤਦ ਤੱਕ ਭ੍ਰਿਸ਼ਟਾਚਾਰ ਖਤਮ ਨਹੀਂ ਹੋ ਸਕਦਾ। ਉਹਨਾਂ ਨੇ ਗੱਲ ਇਹ ਵੀ ਕਹੀ ਹੈ, ਕਹਿੰਦੇ ਜੇ ਸਾਡੇ ਦੋ ਤਿੰਨ ਜਿਹੜੇ ਵਿਧਾਇਕ ਆ ਉਹਨਾਂ ਦੇ ਭ੍ਰਿਸ਼ਟਾਚਾਰਾਂ ਦੇ ਦੋਸ਼ ਲੱਗੇ, ਅਸੀਂ ਉਹਨਾਂ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਨਹੀਂ ਮਾਫ ਕਰਿਆ, ਤੇ ਅਧਿਕਾਰੀ ਤੇ ਮੁਲਾਜ਼ਮ ਉਹਨਾਂ ਨੂੰ ਕਿਵੇਂ ਮਾਫ ਕੀਤਾ ਜਾ ਸਕਦਾ? ਸੋ ਇੱਕ ਵਾਰ ਫੇਰ ਮੁੱਖ ਮੰਤਰੀ ਭਗਵੰਤ ਮਾਨ ਨੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਤਕੜੀ ਹੰਕਾਰ ਭਰੀ ਹੈ ਕਿ ਇਸ ਮੁੱਦੇ ਤੇ ਕੋਈ ਕੰਪਰੋਮਾਈਜ਼ ਆਉਣ ਵਾਲੇ ਦਿਨਾਂ ਦੇਖਣ ਨੂੰ ਨਹੀਂ ਮਿਲੇਗਾ। ਜੀ
ਜੀ। ਸੋ ਈਰਾਨ ਇਰਾਕ ਵਿਚਾਲੇ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਇਸ ਦਾ ਜਿਹੜਾ ਹੈ ਪੂਰੀ ਦੁਨੀਆ ਤੇ ਵੀ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਇਸੇ ਵਿਚਾਲੇ ਹੁਣ ਐਮਪੀ ਨੇ ਮੌਜੂਦਾ ਸੁਖਜਿੰਦਰ ਸਿੰਘ ਰੰਧਾਵਾ ਦਾ ਇੱਕ ਵੱਡਾ ਬਿਆਨ ਵੀ ਇਹਨੂੰ ਕਹਿ ਸਕਦੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਪ੍ਰਧਾਨ ਮੰਤਰੀ modi ਨੂੰ ਵੀ ਇੱਕ ਪੱਤਰ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਸਿੱਖਾਂ ਦੇ ਜਿਹੜੇ ਉੱਥੇ ਵਸਦੇ ਨੇ ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ ਤੇ ਗੱਲਬਾਤ ਕੀਤੀ ਹੈ। ਤੁਹਾਨੂੰ ਤੁਸੀਂ ਦੱਸਣਾ ਚਾਹੋਗੇ ਕਿ ਇਸ ਮਾਮਲੇ ਤੇ ਜਿਹੜੇ ਰੰਧਾਵਾ ਵੱਲੋਂ ਪੀਐਮ modi ਨੂੰ ਕੀ ਕਿਹਾ ਗਿਆ?
ਦੇਖੋ, ਸੁਖਜਿੰਦਰ ਰੰਧਾਵਾ congress ਦੇ ਪੰਜਾਬ ਦੇ ਕੱਦਾਵਰ ਆਗੂ ਹੈ, ਪਾਰਲੀਮੈਂਟ ਮੈਂਬਰ ਹੈ। ਉਹਨੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ ਬੜੀ ਚਿੰਤਾ ਦਾ ਪ੍ਰਗਟਾਵਾ ਕੀਤਾ ਕਿ ਇਰਾਨ ਤੇ ਜਿਹੜਾ ਇਜ਼ਰਾਈਲ ਦਾ ਜਿਹੜਾ ਯੁੱਧ ਲੱਗਿਆ ਹੋਇਆ, ਇਹ ਯੁੱਧ ਦੇ ਵਿੱਚ ਉਹ ਕਹਿੰਦੇ ਕਿ ਬਹੁਤ ਸਾਰੇ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ, ਹਿੰਦੂ ਭਾਈਚਾਰੇ ਨਾਲ ਸੰਬੰਧਿਤ ਲੋਕ ਫਸੇ ਹੋਏ ਹੈ, ਉਹਨਾਂ ਦੀ ਜਾਨ ਦੀ ਰਾਖੀ ਕਰਨ ਦੇ ਲਈ ਪ੍ਰਧਾਨ ਮੰਤਰੀ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਰਾਨ ਦੇ ਨਾਲ ਤੇ ਇਜ਼ਰਾਈਲ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾਏ। ਇਹ ਗੱਲ। ਦੂਜੀ ਗੱਲ, ਉਹ ਕਹਿੰਦੇ ਕਿ ਜਿਹੜੇ ਉੱਥੇ ਧਾਰਮਿਕ ਸਾਡੇ ਅਸਥਾਨ ਹੈਗੇ ਆ, ਉਹਨਾਂ ਨੂੰ ਕਿਸੇ ਤਰੀਕੇ ਦੀ ਠੇਸ ਨਾ ਪਹੁੰਚੇ, ਸਰਕਾਰਾਂ ਦੇ ਪੱਧਰ ਤੇ ਗੱਲਬਾਤ ਹੋਣੀ ਚਾਹੀਦੀ ਹੈ। ਰੰਧਾਵਾ ਨੇ ਇਸ ਸਿਲਸਿਲੇ 'ਚ ਪੱਤਰ ਲਿਖਿਆ ਪ੍ਰਧਾਨ ਮੰਤਰੀ ਨਰਿੰਦਰ modi ਨੂੰ। ਜੀ
ਜੀ ਸੋ ਇਸ ਦੇ ਨਾਲ ਹੀ ਸਮਾਂ ਹੋਰ ਚਲੇ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਅਸੀਂ ਫਿਰ ਕੱਲ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਅਹਿਮ ਤੇ ਭਖਦੇ ਮੁੱਦਿਆਂ ਦੇ ਨਾਲ। ਇਸ ਦੇ ਨਾਲ ਤੁਸੀਂ ਦਾ ਆਗਿਆ, ਧੰਨਵਾਦ।